ਨਮਸਕਾਰ, ਮੈਂ ਹਾਂ ਤੇ SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨ ਦੇ ਨਾਲ।
ਗੁਜਰਾਤ 'ਚ ਸੀਐਮ ਭਗਵੰਤ ਮਾਨ ਦੀ ਲਲਕਾਰ, ਕਿਹਾ ਪਹਿਲਾਂ ਅੰਗਰੇਜ਼ਾਂ ਵਿਰੁੱਧ ਲੜੇ ਸੀ, ਹੁਣ ਚੋਰਾਂ ਖਿਲਾਫ ਲੜਾਂਗੇ। ਮੂਸੇਵਾਲੇ ਦਾ ਕਾਤਲ ਗੋਲਡੀ ਬਰਾੜ ਨੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਇੱਕ ਕਰੋੜ ਰੁਪਏ ਦੀ ਫਿਰੌਤੀ ਦੇ ਮਾਮਲੇ ਦੇ ਵਿੱਚ ਕੀਤਾ ਭਗੌੜਾ ਕਰਾਰ, ਪੁਲਿਸ ਦੇਸ਼ ਲਿਆਉਣ ਦੀਆਂ ਕਰ ਰਹੀ ਹੈ ਕੋਸ਼ਿਸ਼ਾਂ। Punjab ਪੁਲਿਸ ਦਾ ਗਨ ਕਲਚਰ ਤੇ ਵੱਡਾ ਐਕਸ਼ਨ, ਪ੍ਰਧਾਨ ਮੰਤਰੀ ਬਾਜਕੇ ਖਿਲਾਫ ਐਫ ਆਈ ਆਰ ਦਰਜ। Punjab ਪੁਲਿਸ ਦਾ ਬਰਖਾਸਤ ਏਐਸਆਈ ਰਸ਼ਪ੍ਰੀਤ ਸਿੰਘ ਹੀ ਨਿਕਲਿਆ ਕਾਤਲ, ਤੇਰਾਂ ਨਵੰਬਰ ਨੂੰ ਗਲਾ ਘੁੱਟ ਕੇ ਕੀਤੀ ਸੀ ਨਰਸ ਨਸੀਬ ਕੌਰ ਦੀ ਹੱਤਿਆ। ਐਸਜੀਪੀਸੀ ਦਾ ਅਹਿਮ ਫੈਸਲਾ, ਸਿੱਖ ਧਾਰਮਿਕ ਚਿੰਨ੍ਹਾਂ ਦਾ ਟੈਟੂ ਬਣਵਾਇਆ ਤਾਂ ਹੋਵੇਗਾ ਕੇਸ ਦਰਜ। Punjab ਸਰਕਾਰ ਵੱਲੋਂ ਛੇ ਸੌ ਯੂਨਿਟ ਮੁਫਤ ਬਿਜਲੀ ਦਾ ਲੋਕ ਉਠਾ ਰਹੇ ਨਾਜਾਇਜ਼ ਫਾਇਦਾ, ਜ਼ੀਰੋ ਬਿੱਲ ਦੇ ਚੱਕਰ 'ਚ ਇੱਕੋ ਘਰ 'ਚ ਲੱਗਣ ਲੱਗੇ ਤਿੰਨ ਤਿੰਨ ਮੀਟਰ, ਨਵੇਂ ਕੁਨੈਕਸ਼ਨ ਦੇ ਲਈ ਮਿਲੀਆਂ ਦੋ ਦਸ਼ਮਲਵ ਪਚਾਨਵੇਂ ਲੱਖ ਅਰਜ਼ੀਆਂ। ਲੁਧਿਆਣਾ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਤੇ ਛਾਪੇ, ਚੌਦਾਂ ਬੋਤਲ ਸ਼ਰਾਬ ਤੇ ਬੱਤੀ ਦਸ਼ਮਲਵ ਪੰਜਾਹ ਕਿਲੋ ਗਾਂਜੇ ਸਣੇ ਪੰਜ ਮੁਲਜ਼ਮਾਂ ਨੂੰ ਕੀਤਾ ਗਿਆ ਕਾਬੂ। Punjab 'ਚੋਂ ਨਹੀਂ ਰੁਕ ਰਿਹਾ ਨਸ਼ੇ ਦਾ ਕਹਿਰ, ਗੁਰਦਾਸਪੁਰ 'ਚੋਂ ਚਿੱਟੇ ਦਾ ਟੀਕਾ ਲਾਉਂਦੇ ਦੋ ਸੱਕੇ ਭਰਾਵਾਂ ਨੂੰ ਪੁਲਿਸ ਨੇ ਕੀਤਾ ਕਾਬੂ, ਚਿੱਟਾ ਵੇਚਣ ਵਾਲੇ ਵਿਅਕਤੀ ਨੂੰ ਵੀ ਮਾਮਲੇ 'ਚ ਕੀਤਾ ਗਿਆ ਨਾਮਜ਼ਦ। Punjab 'ਚ Congress ਸਰਕਾਰ ਨੇ ਪਟਿਆਲਾ, ਲੁਧਿਆਣਾ, ਜਲੰਧਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਨਗਰ ਨਿਗਮ ਚੋਣਾਂ ਦੇ ਲਈ ਖਿੱਚੀ ਤਿਆਰੀ, ਪੰਜ ਮੈਂਬਰੀ ਕਮੇਟੀ ਦਾ ਕੀਤਾ ਗਿਆ ਗਠਨ। ਮਾਨਹਾਨੀ ਕੇਸ 'ਚ ਅੰਮ੍ਰਿਤਸਰ ਕੋਰਟ ਨੇ ਭਾਜਪਾ ਦੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੂੰ ਕੀਤਾ ਬਰੀ, ਦੋ ਹਜ਼ਾਰ ਤੇਰਾਂ ਦੇ ਵਿੱਚ ਵਕੀਲ ਨੇ ਕੀਤਾ ਸੀ ਕੇਸ। ਦਿੱਲੀ ਦੇ ਪਾਲਮ ਇਲਾਕੇ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ, ਨੌਜਵਾਨ ਨੇ ਪਿਓ, ਦਾਦੀ ਤੇ ਦੋ ਭੈਣਾਂ ਦਾ ਕੀਤਾ ਕਤਲ। ਉਕਤ ਨੌਜਵਾਨ ਕੁਝ ਦਿਨ ਪਹਿਲਾਂ ਹੀ ਨਸ਼ਾ ਛੁਡਾਊ ਕੇਂਦਰ ਤੋਂ ਆਇਆ ਸੀ ਬਾਹਰ। ਹਾਦਸਿਆਂ ਦੀ ਵਿਗਿਆਨਿਕ ਜਾਂਚ ਦੀ ਕਮੀ ਨਾਲ ਵਧਿਆ ਜੋਖਮ, ਅਦਾਲਤ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਨੂੰਨੀ ਮੱਦਾਂ ਮੁਤਾਬਕ ਨਹੀਂ ਹੁੰਦੀ ਛਾਣਬੀਣ। ਹਾਥਰਸ 'ਚ ਦਰਦਨਾਕ ਹਾਦਸਾ, ਸਿਲੰਡਰ ਲੀਕ ਹੋਣ ਕਾਰਨ ਹੋਇਆ ਧਮਾਕਾ, ਮਾਂ ਪੁੱਤ ਦੀ ਹੋਈ ਦਰਦਨਾਕ ਮੌਤ। ਬਿਹਾਰ ਦੇ ਬੇਗੂਸਰਾਏ ਜ਼ਿਲ੍ਹੇ 'ਚੋਂ ਰਿਸੈਪਸ਼ਨ ਸਮਾਰੋਹ ਦੌਰਾਨ ਫਾਇਰਿੰਗ ਕਰਨੀ ਪਈ ਮਹਿੰਗੀ, ਗੋਲੀ ਲੱਗਣ ਨਾਲ ਲਾੜੇ ਦੇ ਦੋਸਤ ਦੀ ਹੋਈ ਮੌਤ। ਆਸਾਮ ਮੇਘਾਲਿਆ ਸਰਹੱਦ ਤੇ ਹਿੰਸਾ, ਗੋਲੀਬਾਰੀ 'ਚ ਛੇ ਲੋਕਾਂ ਦੀ ਹੋਈ ਮੌਤ, ਸੱਤ ਜ਼ਿਲ੍ਹਿਆਂ 'ਚ ਇੰਟਰਨੈਟ ਸੇਵਾ ਬੰਦ। ਬੰਗਾਲ ਦੇ ਹਵਾੜਾ ਦੇ ਇੱਕ ਸਰਕਾਰੀ ਸਕੂਲ 'ਚ ਹਿਜਾਬ ਨੂੰ ਲੈ ਕੇ ਹੋਇਆ ਵਿਵਾਦ, ਵਿਰੋਧ ਵਿੱਚ ਧਾਰਮਿਕ ਕੱਪੜੇ ਪਾ ਕੇ ਪਹੁੰਚੀਆਂ ਵਿਦਿਆਰਥਣਾਂ। ਸਾਊਦੀ ਅਰਬ 'ਚ ਦਸ ਦਿਨਾਂ 'ਚ ਬਾਰਾਂ ਲੋਕਾਂ ਨੂੰ ਮਿਲੀ ਸਜ਼ਾਏ ਮੌਤ, ਤਲਵਾਰ ਨਾਲ ਕੀਤਾ ਗਿਆ ਸਿਰ ਕਲਮ। ਅਮਰੀਕਾ ਦੇ ਵਰਜੀਨੀਆ ਵਾਲਮਾਰਟ ਦੇ ਵਿੱਚ ਅੰਨ੍ਹੇਵਾਹ ਗੋਲੀਬਾਰੀ, ਦਸ ਲੋਕਾਂ ਦੀ ਹੋਈ ਮੌਤ, ਘਟਨਾ ਦੇ ਵਿੱਚ ਪੁਲਿਸ ਨੇ ਸ਼ੂਟਰ ਨੂੰ ਵੀ ਮਾਰ ਗਿਰਾਇਆ। ਇੰਡੋਨੇਸ਼ੀਆ 'ਚ ਭੂਚਾਲ ਨਾਲ ਮੌਤਾਂ ਦਾ ਅੰਕੜਾ ਦੋ ਸੌ ਅਠਾਹਠ ਤੋਂ ਪਾਰ, ਤੇਰਾਂ ਹਜ਼ਾਰ ਲੋਕ ਬੇਘਰ, ਸੱਤ ਸੌ ਤੋਂ ਵੱਧ ਲੋਕ ਜ਼ਖਮੀ, ਚਾਰੇ ਪਾਸੇ ਤਬਾਹੀ ਦਾ ਮੰਜ਼ਰ। ਜਲੰਧਰ 'ਚ ਮਸ਼ਹੂਰ ਕੁੱਲੜ ਪੀਜ਼ਾ ਜੋੜੇ ਤੇ ਮਾਮਲਾ ਦਰਜ, ਹਥਿਆਰਾਂ ਸਣੇ ਵੀਡੀਓ ਵਾਇਰਲ ਹੋਣ ਤੇ ਪੁਲਿਸ ਨੇ ਕੀਤੀ ਕਾਰਵਾਈ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.